ਜ਼ਿੰਦਗੀ ਦੇ ਵਿੱਚ ਹਰ ਇਨਸਾਨ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਕਿਸੇ ਨਾ ਕਿਸੇ ਆਉਣ ਵਾਲੇ ਸਮੇਂ ਨੂੰ ਲੈ ਕੇ, ਭਵਿੱਖ ਨੂੰ ਲੈ ਕੇ ਹਰ ਇਨਸਾਨ ਬੜੀ ਚਿੰਤਾ ਦੇ ਵਿੱਚ ਹੈ। ਕਹਿੰਦੇ ਕਿ ਚਿੰਤਾ ਇੱਕ ਅਜਿਹੀ ਚੀਜ਼ ਹੈ ਜਿਹੜੀ ਚਿੰਤਾ ਚਿਖਾ ਬਰਾਬਰ ਕਿਹਾ ਜਾਂਦਾ ਇਹਨੂੰ। ਚਿੰਤਾ ਇੱਕ ਬਹੁਤ ਵੱਡੀ ਬਿਮਾਰੀ ਹੈ, ਡਿਪਰੈਸ਼ਨ 'ਚ ਬੰਦਾ ਚਲਾ ਜਾਂਦਾ। ਇਹ ਉਹੀ ਚਿੰਤਾ ਹੈ ਜਿਹੜੀ ਇਨਸਾਨ ਨੂੰ ਚਿਖਾ ਤੱਕ ਲੈ ਜਾਂਦੀ ਹੈ। ਚਿੰਤਾ ਸ਼ਬਦ ਹੀ ਇੱਕ ਅਜਿਹਾ ਸ਼ਬਦ ਹੈ ਕਿ ਜੋ ਹਰ ਇਨਸਾਨ ਨੂੰ ਪਰੇਸ਼ਾਨ ਕਰਦੀ ਹੈ, ਚਾਹੇ ਉਹ ਇਨਸਾਨ ਦੇ ਆਪਣੇ ਭਵਿੱਖ ਦੀ ਚਿੰਤਾ ਹੋਵੇ, ਚਾਹੇ ਉਹਦੇ ਬੱਚਿਆਂ ਦੇ ਭਵਿੱਖ ਦੀ ਗੱਲ ਹੋਵੇ, ਪਰ ਚਿੰਤਾ ਜਿਹੜੀ ਹੈਗੀ ਆ ਉਹ ਇਨਸਾਨ ਨੂੰ ਬਹੁਤ ਪਰੇਸ਼ਾਨ ਕਰਦੀ ਹੈ। ਜੇਕਰ ਤੁਸੀਂ ਅੱਜ ਆਪਣੀ ਜ਼ਿੰਦਗੀ ਨੂੰ, ਪ੍ਰੈਜ਼ੈਂਟ ਜ਼ਿੰਦਗੀ ਨੂੰ ਵਰਤਮਾਨ 'ਚ ਜੀਣਾ ਸਿੱਖੋਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹਾਸਲ ਕਰ ਸਕਦੇ ਹੋ। ਵਰਤਮਾਨ 'ਚ ਜੀਣਾ ਸਿੱਖੋ ਤੇ ਜਿਹੜਾ ਕੁਝ ਅੱਗੇ ਹੋਣਾ ਹੈ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਡਿਟੇਲ ਦੇ ਨਾਲ ਅੱਜ ਅਸੀਂ ਗੱਲਬਾਤ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਹੀ ਅਸੀਂ ਨਵੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਸਭ ਤੋਂ ਪਹਿਲਾਂ ਉਹਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਕਹਿੰਦੇ ਨੇ ਵੀ ਮਨ ਦੇ ਦੁਖੀ ਹੋਣ ਦਾ ਮੁੱਖ ਕਾਰਨ ਹੈਗਾ ਭਵਿੱਖ ਦੀ ਚਿੰਤਾ। ਜੇਕਰ ਤੁਹਾਡਾ ਮਨ ਦੁਖੀ ਆ ਤਾਂ ਉਹਦਾ ਮੁੱਖ ਕਾਰਨ ਕੀ ਹੈਗਾ ਕਿ ਤੁਸੀਂ ਭਵਿੱਖ ਦੀ ਚਿੰਤਾ ਕਰਦੇ ਹੋ। ਭਵਿੱਖ ਦੀ ਇੱਕ ਤੇ ਤੁਸੀਂ ਚਿੰਤਾ ਕਰਦੇ ਹੋ, ਅਤੀਤ ਬੀਤੇ ਹੋਏ ਕੱਲ੍ਹ ਦਾ ਪਛਤਾਵਾ ਹੁੰਦਾ ਹੈ। ਜੋ ਪਾਸਟ ਤੁਹਾਡੀ ਜ਼ਿੰਦਗੀ ਦੇ ਵਿੱਚ ਲੰਘ ਗਿਆ ਤੁਸੀਂ ਉਸ ਨੂੰ ਲੈ ਕੇ ਬਹੁਤ ਪਛਤਾ ਰਹੇ ਹੋ। ਭਵਿੱਖ ਦੀ ਤੁਹਾਨੂੰ ਚਿੰਤਾ ਹੈਗੀ ਆ ਤੇ ਅਤੀਤ ਜੋ ਪਾਸਟ ਦੇ ਵਿੱਚ ਤੁਹਾਡੇ ਨਾਲ ਹੋਇਆ, ਜੋ ਪਾਸਟ ਦੇ ਵਿੱਚ ਗੁਜ਼ਰਿਆ ਤੇ ਉਹਦਾ ਤੁਹਾਨੂੰ ਪਛਤਾਵਾ ਬਹੁਤ ਆ। ਉਹ ਪਛਤਾਵਾ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ। ਨੰਬਰ ਇੱਕ ਤੇ ਤੁਹਾਨੂੰ ਭਵਿੱਖ ਦੀ ਚਿੰਤਾ ਬਹੁਤ ਪਰੇਸ਼ਾਨ ਕਰਦੀ ਆ। ਦੂਸਰਾ ਹੈਗਾ ਕਿ ਬੀਤੇ ਹੋਏ ਕੱਲ੍ਹ ਦਾ ਪਛਤਾਵਾ, ਜਾਣੀ ਕਿ ਪਾਸਟ ਦੇ ਵਿੱਚ ਜੋ ਤੁਹਾਡੇ ਨਾਲ ਹੋਇਆ। ਚੰਗੇ ਨੂੰ ਤਾਂ ਬੰਦਾ ਛੇਤੀ ਭੁੱਲ ਜਾਂਦਾ ਹੈਗਾ, ਇਨਸਾਨ ਜਲਦੀ ਭੁੱਲ ਜਾਂਦਾ ਹੈ, ਪਰ ਚੰਗਾ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਬੀਤਿਆਗਾ ਉਹਦਾ ਪਛਤਾਵਾ ਤਾਂ ਨਹੀਂ ਕਦੇ ਵੀ ਇਨਸਾਨ ਨੂੰ ਹੁੰਦਾ, ਉਹਨੂੰ ਭੁੱਲ ਵੀ ਇਨਸਾਨ ਛੇਤੀ ਜਾਂਦਾ ਹੈ। ਪਰ ਜਿਹੜਾ ਤੁਹਾਡੇ ਨਾਲ ਕੋਈ ਬੁਰਾ ਹੋ ਗਿਆ, ਕੋਈ ਗਲਤ ਹੋ ਗਿਆ, ਕੋਈ ਇਹੋ ਜਿਹੀ ਘਟਨਾ ਵਾਪਰ ਗਈ ਜਿਹੜੀ ਕਦੇ ਨਾ ਭੁੱਲਣ ਯੋਗ ਆ, ਉਹ ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰਦੀ ਹੈ ਕਿ ਜੋ ਤੁਹਾਡੇ ਬੀਤੇ ਦੇ ਵਿੱਚ ਲੰਘ ਗਿਆ, ਪਾਸਟ ਦੇ ਵਿੱਚ ਗੁਜ਼ਰ ਗਿਆ, ਉਹ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰਦੀਆਂ ਨੇ।
ਜੇਕਰ ਤੁਸੀਂ ਉਹ ਪਛਤਾਵਾ ਨਾ ਛੱਡਿਆ ਤਾਂ ਤੁਸੀਂ ਜਿਹੜਾ ਪਹਿਲਾਂ ਜ਼ਿੰਦਗੀ ਦੇ ਵਿੱਚ ਬੀਤਿਆ ਉਹ ਤੇ ਬੀਤ ਹੀ ਚੁੱਕਿਆ ਗਾ। ਤੁਸੀਂ ਆਉਣ ਵਾਲੇ ਭਵਿੱਖ ਦੀ ਚਿੰਤਾ ਕਰਕੇ ਤੁਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਮਨ ਨੂੰ ਬੇਹੱਦ ਦੁਖੀ ਕਰ ਰਹੇ ਹੋ। ਸੋ ਜੇ ਤੁਸੀਂ ਵਰਤਮਾਨ ਸਮੇਂ 'ਚ ਜੀਣਾ ਰਹਿ ਸਿੱਖਣਾ ਹੈ, ਜੇ ਵਰਤਮਾਨ ਸਮੇਂ 'ਚ ਜੀਣਾ ਸਿੱਖੋਗੇ ਤਾਂ ਤੁਹਾਨੂੰ ਭਵਿੱਖ ਦੀ ਚਿੰਤਾ ਵੀ ਘੱਟ ਕਰਨੀ ਚਾਹੀਦੀ ਹੈ ਤੇ ਬੀਤੇ ਹੋਏ ਕੱਲ੍ਹ ਦਾ ਪਛਤਾਵਾ ਵੀ ਤੁਹਾਨੂੰ ਘੱਟ ਕਰਨਾ ਚਾਹੀਦਾ। ਵਰਤਮਾਨ 'ਚ ਜੀਣਾ ਸਿੱਖੋ ਅਤੇ ਜੋ ਤੁਹਾਡੇ ਕੋਲ ਹੈ ਉਸ ਵਿੱਚ ਖੁਸ਼ ਰਹੋ। ਜੋ ਤੁਹਾਡੇ ਕੋਲ ਸੁੱਖ ਸਾਧਨ ਘੱਟ ਵੱਧ ਜ਼ਿਆਦਾ ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਉਹਦੇ ਵਿੱਚ ਹਮੇਸ਼ਾ ਹੀ ਤੁਸੀਂ ਖੁਸ਼ ਰਹੋ। ਉਹਦੇ ਵਿੱਚ ਹਮੇਸ਼ਾ ਤੁਸੀਂ ਖੁਸ਼ ਰਹੋ ਤੇ ਉਸ ਵਾਹਿਗੁਰੂ ਦਾ, ਉਸ ਪ੍ਰਭੂ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹੋ ਕਿ ਜੋ ਪਰਮਾਤਮਾ ਤੂੰ ਮੈਨੂੰ ਦਿੱਤਾ ਹੈ, ਇਹ ਸਭ ਤੇਰੀ ਦਿੱਤੀ ਹੋਈ ਦਾਤ ਹੈ, ਇਹ ਤੋਂ ਮੈਂ ਬਹੁਤ ਖੁਸ਼ ਹਾਂ। ਅਸੀਂ ਹੋਰ ਮੰਗਣ ਜਾਂਦੇ ਹਾਂ। ਜੇਕਰ ਸਾਡੇ ਕੋਲੇ ਪਰਮਾਤਮਾ ਸਾਨੂੰ ਦੋ ਟਾਈਮ ਦੀ ਰੋਟੀ ਦਿੰਦਾ, ਅਸੀਂ ਬਿਮਾਰੀਆਂ ਤੋਂ ਰਹਿਤ ਹਾਂ, ਤੰਦਰੁਸਤ ਜ਼ਿੰਦਗੀ ਹੈ, ਸਿਰ 'ਤੇ ਪਰਮਾਤਮਾ ਨੇ ਛੱਤ ਦਿੱਤੀ ਹੋਈ ਆ, ਤਾਂ ਸਾਨੂੰ ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਹੇ ਪ੍ਰਭੂ, ਹੇ ਗੋਡ, ਹੇ ਪਰਮਾਤਮਾ, ਜੋ ਤੂੰ ਮੈਨੂੰ ਦਿੱਤਾ ਮੈਂ ਬਹੁਤ ਖੁਸ਼ ਹਾਂ ਇਹਦੇ ਵਿੱਚ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਤੰਦਰੁਸਤੀ ਚਾਹੀਦੀ ਆ। ਜੇ ਤੂੰ ਮੈਨੂੰ ਨਰੋਈ ਸਿਹਤ ਤੇ ਤੰਦਰੁਸਤੀ ਦੇਵੇਂਗਾ, ਪਰਮਾਤਮਾ ਮੇਰੇ 'ਤੇ ਮਿਹਰ ਦੀ ਨਿਗਾਹ ਰੱਖੇਗਾ, ਤਾਂ ਮੈਂ ਬਹੁਤ ਕੁਛ ਮਿਹਨਤ ਕਰਕੇ ਬਣਾ ਸਕਦਾ। ਇੱਥੇ ਹੁਣ ਇੱਥੇ ਅਤੇ ਹੁਣ ਵਿੱਚ ਧਿਆਨ ਕਰਨ ਤੇ ਮਨ ਨੂੰ ਸਕੂਨ ਮਿਲਦਾ ਹੈ। ਇੱਥੇ ਅਤੇ ਹੁਣ ਵਿੱਚ ਧਿਆਨ ਕਰਨ ਤੇ ਮਨ ਨੂੰ ਸਕੂਨ ਜ਼ਰੂਰ ਮਿਲਦਾ ਹੈ। ਜੇਕਰ ਅਸੀਂ ਚਾਹੀਏ ਵੀ ਅਸੀਂ ਇੱਥੇ ਧਿਆਨ ਕਰ ਲਈਏ ਤੇ ਹੁਣ ਦੇ ਵਿੱਚ ਅਸੀਂ ਪ੍ਰੈਜ਼ੈਂਟ ਦੇ ਵਿੱਚ ਆ ਜਾਈਏ, ਤਾਂ ਮਨ ਨੂੰ ਸਕੂਨ ਬਹੁਤ ਮਿਲਦਾ ਹੈ। ਜੇਕਰ ਵਰਤਮਾਨ ਦੇ ਵਿੱਚ ਅਸੀਂ ਜ਼ਿੰਦਗੀ ਜੀਣੀ ਹੈ ਤਾਂ ਸਾਨੂੰ ਇਹ ਸਾਰੀਆਂ ਜਿੰਨੀਆਂ ਸਾਡੇ ਪਾਸਟ ਦੇ ਵਿੱਚ ਕੌੜੀਆਂ ਚੀਜ਼ਾਂ ਗੁਜ਼ਰ ਗਈਆਂ, ਕਹਿੰਦੇ ਹੁੰਦੇ ਇੱਕ ਬੁਰਾ ਵਕਤ ਹਮੇਸ਼ਾ ਯਾਦ ਰਹਿੰਦਾ ਹੈ ਇਨਸਾਨ ਨੂੰ, ਤੇ ਜਿਹੜਾ ਚੰਗਾ ਵਕਤ ਹੈਗਾ ਉਹ ਇਨਸਾਨ ਹਮੇਸ਼ਾ ਭੁੱਲ ਜਾਂਦਾ ਹੈਗਾ। ਚੰਗੇ ਵਕਤ ਦੇ ਵਿੱਚ ਫਿਰ ਸਾਨੂੰ ਕੋਈ ਵੀ ਯਾਦ ਨਹੀਂ ਆਉਂਦਾ, ਉਦੋਂ ਤਾਂ ਫਿਰ ਅਸੀਂ ਰੱਬ ਦਾ ਨਾਮ ਲੈਣਾ ਵੀ ਭੁੱਲ ਜਾਂਦੇ ਹਾਂ। ਸੋ ਜੇਕਰ ਤੁਸੀਂ ਜਿਉਣਾ ਚਾਹੁੰਦੇ ਹੋ ਤਾਂ ਵਰਤਮਾਨ ਸਮੇਂ ਦੇ ਵਿੱਚ ਜਿਉਣਾ ਸਿੱਖੋ ਤੇ ਫਿਰ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਵਧੀਆ ਜ਼ਿੰਦਗੀ ਤੇ ਅੱਜ ਦੇ ਮਾਹੌਲ ਦੇ ਵਿੱਚ ਤੁਸੀਂ ਵਧੀਆ ਆਪਣੇ ਆਪ ਨੂੰ ਰੱਖ ਸਕਦੇ ਹੋ। ਭਵਿੱਖ ਦੀ ਚਿੰਤਾ ਕਿਹਨੇ ਦੇਖੀ ਹੈ? ਅੱਜ ਹੈ ਪਤਾ ਨਹੀਂ, ਕੱਲ੍ਹ ਹੈ ਪਤਾ ਨਹੀਂ, ਨਹੀਂ ਹੈ। ਪਰਮਾਤਮਾ ਦੇ ਦਿੱਤੇ ਸਵਾਸਾਂ ਦੀ ਪੂੰਜੀ ਦਾ ਕੀ ਪਤਾ ਕਿੱਥੇ ਜਾ ਕੇ ਖਤਮ ਹੋ ਜਾਣੀ ਆ। ਅੰਦਰ ਗਿਆ ਹੋਇਆ ਸਾਹ ਬਾਹਰ ਆਵੇ ਨਾ ਆਵੇ, ਉਹ ਤੇ ਉਸ ਪ੍ਰਭੂ ਨੂੰ ਪਤਾ ਹੈ, ਉਸ ਭਗਵਾਨ ਨੂੰ ਪਤਾ ਹੈ। ਪਰ ਅਸੀਂ ਤਾਂ ਬਹੁਤ ਲੰਬੀਆਂ ਲੰਬੀਆਂ ਸਕੀਮਾਂ ਬਣਾਉਂਦੇ ਹਾਂ। ਪਰ ਕਹਿੰਦੇ ਨੇ ਵੀ ਜ਼ਰੂਰ ਆਸ ਰੱਖਣੀ ਚਾਹੀਦੀ ਹੈ, ਪਰ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਭਵਿੱਖ ਦੀ ਚਿੰਤਾ ਦੇ ਵਿੱਚ ਐਨੇ ਡੁੱਬ ਗਏ ਹੋ ਕਿ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਤੁਸੀਂ ਦਵਾਈਆਂ ਤੇ ਆ ਗਏ ਹੋ।
ਨੀਂਦ ਤੁਹਾਨੂੰ ਨਹੀਂ ਆਉਂਦੀ, ਚੈਨ ਤੁਹਾਨੂੰ ਨਹੀਂ ਕਿਤੇ ਹੈਗਾ, ਹਰ ਵੇਲੇ ਤੁਸੀਂ ਉਦਾਸ ਰਹਿੰਦੇ ਹੋ, ਸਰੀਰਕ ਤੌਰ 'ਤੇ ਤੁਸੀਂ ਤੰਦਰੁਸਤ ਨਹੀਂ ਰਹਿੰਦੇ, ਡਾਕਟਰਾਂ ਦੇ ਹਸਪਤਾਲਾਂ ਦੇ ਚੱਕਰ ਕੱਟਦੇ ਫਿਰਦੇ ਹੋ। ਜਿੱਥੇ ਤੁਹਾਡੀ ਮਾਨਸਿਕ ਸਥਿਤੀ ਖਰਾਬ ਹੁੰਦੀ ਆ, ਉੱਥੇ ਤੁਹਾਡੀ ਆਰਥਿਕ ਵੀ ਨੁਕਸਾਨ ਹੁੰਦਾ ਗਾ। ਸਮਾਜੀ ਤੌਰ 'ਤੇ ਵੀ ਲੋਕ ਫਿਰ ਤੁਹਾਨੂੰ ਦੇਖਦੇ ਆ ਕਿ ਯਾਰ ਇਹ ਬੜਾ ਟੈਨਸ਼ਨ ਦੇ ਵਿੱਚ ਰਹਿੰਦਾ, ਇਹਨੂੰ ਪਤਾ ਨਹੀਂ ਕਿਸ ਚੀਜ਼ ਦੀ ਪਰੇਸ਼ਾਨੀ ਆ। ਸੋ ਪਰੇਸ਼ਾਨੀਆਂ ਸਭ ਨੂੰ ਹੀ ਹੁੰਦੀਆਂ ਨੇ, ਕਿਸੇ ਨੂੰ ਘੱਟ ਕਿਸੇ ਨੂੰ ਜ਼ਿਆਦਾ, ਪਰ ਜਦੋਂ ਤੁਸੀਂ ਇਸ ਦੀ ਲਪੇਟ ਦੇ ਵਿੱਚ ਜ਼ਿਆਦਾ ਆ ਜਾਂਦੇ ਹੋ ਤਾਂ ਉਦੋਂ ਹਮੇਸ਼ਾ ਤੁਹਾਡਾ ਫਿਜ਼ੀਕਲੀ ਅਤੇ ਸਰੀਰਕ ਤੌਰ 'ਤੇ ਅਤੇ ਆਰਥਿਕ ਤੌਰ 'ਤੇ ਜਿਹੜਾ ਤੁਹਾਡਾ ਨੁਕਸਾਨ ਹੁੰਦਾ, ਉਹਦਾ ਅੰਦਾਜ਼ਾ ਸਿਰਫ ਤੁਸੀਂ ਖੁਦ ਹੀ ਲਾ ਸਕਦੇ ਹੋ। ਸੋ ਜੇਕਰ ਤੁਸੀਂ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਦੇ ਟਾਈਮ ਦੇ ਵਿੱਚ, ਵਰਤਮਾਨ ਦੇ ਵਿੱਚ ਜ਼ਿੰਦਗੀ ਜਿਉਣੀ ਸਿੱਖੋ। ਪਾਸਟ ਨੂੰ ਅਤੇ ਫਿਊਚਰ ਨੂੰ ਦੀ ਜਿਹੜੀ ਚਿੰਤਾ ਕਰਨ ਲੱਗੇ ਹੋ, ਉਹਨੂੰ ਤੁਸੀਂ ਛੱਡ ਦਿਓ। ਕੱਲ੍ਹ ਕਿਹਨੇ ਦੇਖਿਆ ਗਾ? ਇੱਥੇ ਮੈਂ ਛੋਟੀ ਜਿਹੀ ਤੁਹਾਨੂੰ ਉਦਾਹਰਨ ਦੇ ਦਿਆਂ ਕਿ ਜਿਹੜੇ ਉਹਨਾਂ ਨੇ ਕਾਲ ਵੀ ਆਪਣੇ ਪਾਵੇ ਦੇ ਨਾਲ ਬੰਨਿਆ ਸੀ, ਇੰਨੇ ਪਾਵਰਮੈਨ ਸੀ, ਕਾਲ ਪਾਵੇ ਨਾਲ ਬੰਨ੍ਹ ਲਿਆ ਸੀ ਕਿ ਮੈਨੂੰ ਕੋਈ ਵੀ ਬੰਦਾ ਜਿੱਤ ਨਹੀਂ ਸਕਦਾ ਗਾ, ਮੈਨੂੰ ਮੌਤ ਨਹੀਂ ਆ ਸਕਦੀ। ਮੌਤ ਨੇ ਤਾਂ ਇੱਕ ਦਿਨ ਉਹਨਾਂ ਨੂੰ ਵੀ ਘੇਰ ਲਿਆ, ਮੌਤ ਨੇ ਉਹਨਾਂ ਨੂੰ ਵੀ ਨਹੀਂ ਛੱਡਿਆ ਹੈਗਾ। ਫਿਰ ਭਵਿੱਖ ਦੀ ਕਾਹਦੀ ਚਿੰਤਾ ਹੈ? ਬਗੈਰ ਮਤਲਬ ਦੇ ਭਵਿੱਖ ਦੀ ਚਿੰਤਾ ਦੇ ਵਿੱਚ ਪੈ ਕੇ ਤੁਸੀਂ ਆਪਣੇ ਆਪ ਨੂੰ, ਸਰੀਰ ਨੂੰ ਗਾਲੀ ਜਾਂਦੇ ਹੋ, ਜਿੱਥੇ ਤੁਹਾਡਾ ਦਿਮਾਗੀ ਤੌਰ 'ਤੇ ਤੁਹਾਡਾ ਜਿਹੜਾ ਸੰਤੁਲਨ ਆ ਉਹ ਖਰਾਬ ਵੀ ਹੁੰਦਾ ਹੈ, ਦਿਮਾਗੀ ਤੌਰ 'ਤੇ ਤੁਸੀਂ ਸਟਰੋਂਗ ਨਹੀਂ ਰਹਿੰਦੇ, ਕੌਨਫੀਡੈਂਸ ਲੈਵਲ ਤੁਹਾਡਾ ਥੱਲੇ ਆ ਜਾਂਦਾ। ਫਿਰ ਲੋਕ ਕੋਲੇ ਸਲਾਹਾਂ ਲੈਂਦੇ ਫਿਰਦੇ ਹੋ, ਫਿਰ ਦਵਾਈਆਂ ਲੈਂਦੇ ਫਿਰਦੇ ਹੋ। ਸੋ ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਕਿ ਜੋ ਤੁਹਾਡੇ ਪਾਸਟ ਦੇ ਵਿੱਚ ਗੁਜ਼ਰ ਗਿਆ ਉਹਨੂੰ ਬਿਲਕੁਲ ਭੁੱਲ ਦਿਓ। ਭਵਿੱਖ ਦੀ ਇੰਨੀ ਚਿੰਤਾ ਨਾ ਕਰੋ ਕਿ ਤੁਸੀਂ ਆਪਣੇ ਸਰੀਰ ਨੂੰ ਰੋਗ ਲਾ ਕੇ ਤੁਸੀਂ ਦਵਾਈਆਂ 'ਤੇ ਆ ਜਾਓ ਅਤੇ ਤੁਸੀਂ ਹਮੇਸ਼ਾ ਡਾਕਟਰਾਂ ਦੇ ਚੱਕਰ ਕੱਟਦੇ ਰਹੋ। ਹਮੇਸ਼ਾ ਤੁਸੀਂ ਵਰਤਮਾਨ ਦੇ ਵਿੱਚ ਜ਼ਿੰਦਗੀ ਜਿਉ, ਭਵਿੱਖ ਦੀ ਚਿੰਤਾ ਇੰਨੀ ਨਾ ਕਰੋ ਕਿ ਤੁਹਾਡਾ ਕੋਈ ਵੱਡਾ ਨੁਕਸਾਨ ਹੋ ਜੇ ਅਤੇ ਤੁਸੀਂ ਇੱਕ ਪੱਕੇ ਹੀ ਦਵਾਈਆਂ ਦੇ ਮਰੀਜ਼ ਬਣ ਜਾਓ। ਤੁਹਾਨੂੰ ਸਾਡੀ ਇਹ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਆਪਣੇ ਸੁਝਾਅ ਜ਼ਰੂਰ ਭੇਜਿਓ। ਮਿਲਦੇ ਆਂਗੇ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਕਿਸੇ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਜੈ ਹਿੰਦ।